ਦੁਪਹਿਰ ਮਹੀਨਾ ਜੇਠ ਹਾੜ ਦਾ ਵੇ ਗਰਮੀ ਬੜੀ। ਸਿਖਰ ਦੁਪਹਿਰ ਮਹੀਨਾ ਜੇਠ ਹਾੜ ਦਾ ਵੇ ਗਰਮੀ ਬੜੀ।
ਦੇਖਿਓ ਜੀ। ਦੇਖੋ ਜੀ ਮਾੜਾ।
ਬਸ ਆਹੀ ਕੰਮਾਂ ਜੋਗੇ ਰਹਿ ਗਏ ਸੀ, ਪੱਗ ਤਾਂ ਫਾਇਦਾ ਕੁਝ ਕਰਦੇ ਆ। ਮੈਂ ਤਾਂ ਮੋਟਰ ਤੇ ਬਾਹਰ ਬਾਹਰ ਕੱਢ ਕੇ ਬਾਹਰ ਪਾ
ਦੇਖੋ ਬੱਚੇ, ਸਾਈਡ ਮਾਨ ਆਪਾਂ ਇਹਦੀ ਸਾਈਡ ਮਾਨ ਹਟੋ ਥੋੜਾ ਜਿਹਾ।
ਸਾਈਡ ਦੇ ਦੋ।
ਆ ਦੇਖੋ ਜੀ ਸਾਈਡ।
ਮੇਰੇ ਸੂਟ ਨਾਲ ਵੀ
ਆ ਦੇਖੋ, ਆ ਦੇਖੋ ਬੇਬੇ ਹੋਈ ਸਾਈਡ ਮਾਨ ਮਾਰੀ। ਦੇਖੋ ਜੀ, ਦੋ ਮਿੰਟ।
ਕੁੜਤਾ ਪੱਗ ਗੁਲਾਬੀ,
ਅਸੀਂ ਤੂੰ ਵੀ ਜਾਏਗਾ।
ਨੀ ਚਿੱਟਾ ਕੁੜਤਾ ਪੱਗ ਗੁਲਾਬੀ, ਚਿੱਟਾ ਕੁੜਤਾ ਪੱਗ ਗੁਲਾਬੀ, ਚਿੱਟਾ ਕੁੜਤਾ ਪੱਗ ਗੁਲਾਬੀ, ਚਿੱਟਾ ਕੁੜਤਾ ਪੱਗ ਗੁਲਾਬੀ। ਮੁੱਛਾਂ ਨੈਣ ਸ਼ਰਾਬੀ, ਕੁੰਡੀਆਂ ਮੁੱਛਾਂ ਨੈਣ ਸ਼ਰਾਬੀ,
ਕੁੰਡੀਆਂ ਮੁੱਛਾਂ ਨੈਣ ਸ਼ਰਾਬੀ।
ਨਹੀਂ ਨਿਕਲੇ ਕਬੂਤਰ ਬਣ ਕੇ। ਅਜੀਤ ਅਖਬਾਰ ਵਾਲੇ ਨੂੰ ਕਹਿੰਦੀ ਐ।
ਗੀਤ ਅਖਬਾਰ ਵਾਲੇ ਕਿੱਥੇ ਬਣਾ ਲੈ ਭਾਈ ਨਿਰਭੈ।
ਨਿਰਭੈ ਸਿੰਘ। ਨੀ ਚਿੱਟਾ ਕੁੜਤਾ ਪੱਗ ਗੁਲਾਬੀ,
ਚਿੱਟਾ ਕੁੜਤਾ ਪੱਗ ਗੁਲਾਬੀ,
ਚਿੱਟਾ ਕੁੜਤਾ ਪੱਗ ਜਾਮਣੀ, ਚਿੱਟਾ ਕੁੜਤਾ ਪੱਗ ਜਾਮਣੀ। ਨਿਕਲੇ ਕਬੂਤਰ ਬਣ ਕੇ, ਨਿਕਲੇ ਕਬੂਤਰ ਬਣ ਕੇ, ਨੀ ਨਿਕਲੇ ਕਬੂਤਰ ਬਣ ਕੇ, ਨੀ ਮਾਈਏ ਦੇ ਕੈਂਠੇ ਦੇ, ਮੋਗੇ ਸ਼ਹਿਰ ਦੇ ਮਣਕੇ, ਮਾਈਏ ਦੇ ਕੈਂਠੇ ਦੇ, ਮੋਗੇ ਸ਼ਹਿਰ ਦੇ ਮਣਕੇ,
ਨਿਕਲੇ ਕਬੂਤਰ ਬਣ ਕੇ। ਮਾਈਏ ਦੇ ਘੰਟੇ ਦੇ, ਮੈਚਿੰਗ ਤਾਂ ਮੇਰੇ ਨਾਲ ਕਰਕੇ ਆਇਆ ਆ। ਮੈਂ ਪਾਉਣੀ ਆ ਤੇ ਤੇ ਬੋਲੀ।
ਆਨਲਾਈਨ ਹੈ ਕੰਮ ਹੋ ਗਿਆ, ਆਨਲਾਈਨ ਹੈ ਕੰਮ ਹੋ ਗਿਆ,
ਆਨਲਾਈਨ ਹੈ ਕੰਮ ਹੋ ਗਿਆ।
ਨੀ ਵਿਚੋਲੇ ਬਣਦੇ,
ਨੀ ਹੁਣ ਨੀ ਵਿਚੋਲੇ ਬਣਦੇ।
ਮੁੰਡੇ ਅੱਜ ਕੱਲ ਦੇ, ਲਵ ਮੈਰਿਜਾਂ ਕਰਵਾਉਂਦੇ।
ਮੁੰਡੇ ਅੱਜ ਕੱਲ ਦੇ ਵੇ ਸੋਹਣੀ ਜੀ ਪੱਗ ਬੰਨਦਾ ਮੁੰਡਿਆ,
ਸੋਹਣੀ ਜੀ ਪੱਗ ਬੰਨਦਾ ਮੁੰਡਿਆ।
ਸੂਟਾਂ ਨਾਲ ਮਿਲਾ ਕੇ ਵੇ ਬਦੋ ਬਦੀ ਦੇ ਪਾਉਣਾ ਲੀੜੇ,
ਬੱਲੇ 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 ਬੱਲੇ।
ਬਦੋ ਬਦੀ ਦੇ ਪਾਉਣਾ ਲੀੜੇ, ਪਾਉਣੀ ਬਾਹਰ ਖਵਾ ਕੇ ਤੂੰ ਮੇਰੇ ਮਿਲ ਗਿਆ ਤੁਰਦਾ ਹੁਲਾਰਾ ਖਾ ਕੇ।
ਨੀ ਆ ਤੇਰਾ ਜੀਜਾ ਲੰਘ ਗਿਆ ਕਾਲਾ ਦਾ ਮੂਹਰੇ। ਅੱਛਾ, ਨੀ ਜਿਹੜਾ ਪੱਗ ਬੰਨੀ ਜਾਂਦਾ ਮਧਰਾ ਜਾ। ਨੀ ਉਹ
ਇੱਧਰ ਹੀ ਜਾਣਾ।
ਲੰਬੜਾਂ ਦੇ ਘਰਾਂ
ਰੋੜਾ ਪਾਰ ਸੁੱਟੀ ਦਾ,
ਰੋੜਾ ਆਰ ਟੁੱਟੀ ਦਾ,
ਰੋੜਾ ਪਾਰ
ਲੰਬੜਦਾਰਾਂ ਦੇ ਦਰਵਾਜ਼ੇ ਥਾਣੇ।
ਪੇਕਿਆਂ ਦੇ ਘਰ ਮੱਝਾਂ ਬਥੇਰੀਆਂ,
ਪੇਕਿਆਂ ਦੇ ਘਰ ਮੱਝਾਂ ਬਥੇਰੀਆਂ,
ਪੇਕਿਆਂ ਦੇ ਘਰ ਮੱਝਾਂ ਲਵੇਰੀਆਂ,
ਪੇਕਿਆਂ ਦੇ ਘਰ ਮੱਝਾਂ ਲਵੇਰੀਆਂ, ਸਹੁਰਿਆਂ ਦੇ ਘਰ
ਸਹੁਰਿਆਂ ਦੇ ਘਰ ਭੇਡਾਂ, ਸਹੁਰਿਆਂ ਦੇ ਘਰ ਭੇਡਾਂ, ਨਾਲੇ ਤੂੰ ਤ੍ਰਿੜਕਾ,
ਸਹੁਰਿਆਂ ਦੇ ਘਰ ਭੇਡਾਂ, ਨਾਲੇ ਨਾਲੇ ਕਰਾਂ ਚੇਟਾ, ਨਾਲੇ
ਨੀ ਸਾਡੇ ਮੁੰਡੇ ਪੱਕਾ ਮੰਨਦੇ,
ਸਾਡੇ ਮੁੰਡੇ ਪੱਕਾ ਬੰਦੇ,
ਸਾਡੇ ਮੁੰਡੇ ਪੱਕਾ ਮੰਨਦੇ,
ਸਾਡੇ ਮੁੰਡੇ ਪੱਕਾ ਬੰਦੇ।
ਤੇਰੀ ਬੇਬੇ ਨੇ, ਤੈਨੂੰ ਸਾਥ ਨਹੀਂ ਕਰਨਾ ਮੇਰੀ ਬੇਬੇ ਨੇ।
ਮੇਰੀ ਬੇਬੇ ਨੇ ਦੰਦ ਭਾਬੀਆਂ ਬੁੱਲ ਪਤਾਸੇ, ਅੱਖਾਂ ਤੂਨੇ ਮਾਰੀਆਂ,
ਮੁੰਡਿਆਂ ਤੇਰੇ ਤੇ
ਮੇਰੇ ਮੁੰਡਿਆਂ ਤੇਰੇ ਤੇ
ਦੀਆਂ ਰੇਖਾਂ,
ਚਿੱਟੇ ਦੰਦਾਂ ਦੇ ਵਿੱਚ ਸੋਨੇ ਦੀਆਂ ਰੇਖਾਂ।
ਮੁੰਡੇ ਆਵੇ ਤੈਨੂੰ
ਵੱਟ ਵੱਟ ਲਾਉਣੇ ਝੱਫੇ ਵੇ, ਬਾਜ ਨਾ ਮਾਰੀ ਮੇਰੇ ਸੁਣਦੇ ਨੇ ਮਾਪੇ, ਬਾਜ ਨਾ ਮਾਰੀ ਮੇਰੇ ਸੁਣਦੇ ਨੇ ਮਾਪੇ, ਸੈਨ ਤਮਾਰੀ ਆਜੂ ਆਪੇ। ਡੂੰਬੇ ਪੈ ਗਏ ਪਾਸੇ ਵੇ ਲੰਘ ਕੜਾ ਮਿੱਤਰਾ, ਲੰਘ ਕੜਾ ਮਿੱਤਰਾ।
ਮੱਛਲੀ ਪਾਣਗੇ ਮਾਪੇ,
ਨੀ ਤੈਨੂੰ ਪੇੜ ਲੱਗਣਗੇ, ਨੀ ਤੈਨੂੰ ਪੇੜ ਲੱਗਣਗੇ, ਨੀ ਤੈਨੂੰ ਛੜੇ ਦਿਖਾਵਾਂ, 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 ਨੀ ਤੈਨੂੰ ਛੜੇ ਦਿਖਾਵਾਂ,
ਤੁਸੀਂ ਇਹਨਾਂ ਨਾਲ।
ਸਾਰੀ ਤਕੜੀ ਨਾ ਪੈਂਦੇ।
ਸੋਹਣੀ ਜੀ ਭਗਵੰਤ ਦਾ ਮੁੰਡਿਆ, ਭਗਵੰਤ ਦਾ ਮੁੰਡਿਆ, ਚਿਣ ਚਿਣ ਲਾਉਣਾ ਪੇਚ,
ਸੋਹਣੀ ਜੀ ਚਿਣ ਚਿਣ ਲਾਉਣਾ ਪੇਚ।
ਕੀਦਾ ਮਾਹੀਆ, ਕੇਸ ਨੀ, ਕੀਦਾ ਮਾਹੀਆ, ਜਿਹਦੇ ਲੰਬੇ ਲੰਬੇ ਕੇਸ ਨੀ, ਕੀਦਾ ਮਾਹੀਆ।
ਜਿਹਦੇ ਲੰਬੇ ਲੰਬੇ ਜੱਟਾ ਵੇ ਜੱਟਾ ਲੈ ਦੇ ਰੇਸ਼ਮੀ ਦੁਪੱਟਾ,
ਜੱਟਾ ਵੇ ਜੱਟਾ ਲੈ ਦੇ ਰੇਸ਼ਮੀ ਦੁਪੱਟਾ, ਜੱਟਾ ਵੇ ਜੱਟਾ ਲੈ ਦੇ ਰੇਸ਼ਮੀ ਦੁਪੱਟਾ।
ਨਾਲੇ ਸੂਟ ਸਵਾ ਦੇ ਨਸਵਾਰੀ ਦੇ,
ਸੂਟ ਸਮਾਂ ਦੇ ਨਸਵਾਰੀ।
ਲੋਕੀ ਸਾਰੇ ਗਿੱਧਾ ਪਾਉਂਦੇ,
ਲੋਕੀ ਸਾਰੇ ਗਿੱਧਾ ਪਾਉਂਦੇ,
ਲੋਕੀ ਸਾਰੇ ਗਿੱਧਾ ਪਾਉਂਦੇ,
ਲੋਕੀ ਸਾਰੇ ਗਿੱਧਾ ਪਾਉਂਦੇ।
ਮੈਂ ਵੀ ਬੋਲੀ ਪਾਉਂਦੀ,
ਨੀ ਮੈਂ ਵੀ ਬੋਲੀ।
ਨੀ ਲਖਵੀਰ ਵੀਰ ਨੇ,
ਨੀ ਲਖੀਰ ਵੀਰ ਨੇ
ਐਡੀ ਵੇਲ ਕਰਾ ਲਖਵੀਰ ਵੀਰੇ ਨੇ, ਐਡੀ ਵੇਲ ਕਰਾ ਦੀ ਇੱਕ ਤਾਂ ਬਣਾਵੇ ਰੱਬ ਜੋੜੀ,
ਤੇਰੀ ਇੱਕ ਤੋਂ ਬਣਾਵੇ ਰੱਬ ਜੋੜੀ।
ਮੀਆਂ ਨੀ ਦਰਵਾਜ਼ਾ ਹੀ ਹੈ ਨੀ। ਨੀ ਮੇਰੀ ਗੱਲ ਸੁਣ ਤੂੰ, ਇੱਕ ਘੜੇ ਵਿੱਚ ਮੋਠ ਬਾਜ,
ਇੱਕ ਘੜੇ ਵਿੱਚ ਮੋਠ। ਸੋਨੀ ਸਰਪੰਚ ਦੇ ਨਾਂ ਤੇ ਬੋਲੀ ਪਾਓ।
ਸਰਪੰਚ ਮੁੰਡੇ ਦੇ ਮਕਾਨ
ਦਾਰੂ ਪੀਣਗੇ ਜਵਾਨ,
ਸੋਨੀ ਵੀਰੇ ਦੇ ਮਕਾਨ
ਦਾਰੂ ਪੀਣਗੇ ਜਵਾਨ।
ਬੱਕਰਾ ਬੋਲੂਗਾ,
ਸ਼ਾਵਾ ਬੱਕਰਾ ਬੋਲੂਗਾ।
ਹੋਰਾਂ ਦੇ ਵੀਰੇ ਪੰਜ ਸੱਤ ਕੁੜੀਆਂ,
ਹੋਰਾਂ ਦੇ ਵੀਰੇ ਪੰਜ ਸੱਤ ਕੁੜੀਆਂ,
ਹੋਰਾਂ ਦੇ ਵੀਰੇ ਪੰਜ ਸੱਤ ਕੁੜੀਆਂ,
ਹੋਰਾਂ ਦੇ ਵੀਰੇ ਪੰਜ ਸੱਤ ਕੁੜੀਆਂ।
ਮੇਰਾ ਤਾਂ ਸੋਨੀ ਵੀਰਾ ਇੱਕ ਕੁੜੀਆਂ,
ਮੇਰਾ ਤਾਂ ਸੋਨੀ ਵੀਰਾ ਇੱਕ ਕੁੜੀਆਂ।
ਉਹ ਵੀ ਦਸਵੇਂ ਗੁਰਾਂ ਬੋਲਾ।
ਦੇ ਦਿਨ ਤੀਆਂ ਦਾ ਨੀ ਵਾਰੀ ਵਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦਾ ਟਾਂਡਾ,
ਬਾਰੀ ਬਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦਾ ਟਾਂਡਾ।
ਪੀਂਘਾਂ ਝੂਟਦੀ ਏ ਗਿਰ ਗਿਆ ਤੇਰਾ ਪਰਾਂਦਾ,
ਪੀਂਘਾਂ ਝੂਟਦੀ ਏ ਗਿਰ ਗਿਆ ਤੇਰਾ ਪਰਾਂਦਾ।
ਬਾਰੇ ਅੱਜ ਮੈਂ
ਚੰਨੇ ਤੇ ਚੰਨਾ ਚੰਨਾ ਬਾਰੇ ਅੱਜ ਮੈਂ
ਵੇਖ ਲਾ ਸ਼ੌਕੀਨਾ ਕੀਤਾ ਜੱਟੀ ਮਾਲਾ
ਥਾਣੇਦਾਰ ਨੇ ਕਚਹਿਰੀ ਬੰਦ ਕੀਤੀ, ਥਾਣੇਦਾਰ ਨੇ ਕਚਹਿਰੀ ਬੰਦ ਕੀਤੀ। ਘੱਗਰੇ ਦਾ ਫੇਰ
ਚੀਕੇ ਘੱਗਰਾ ਬਿਸ਼ਨੀਏ ਤੇਰਾ,
ਚੀਕੇ ਘੱਗਰਾ ਵੀ ਸਣੀਏ ਤੇਰਾ,
ਚੀਕੇ ਘੱਗਰਾ ਬਿਸ਼ਨੀਏ ਤੇਰਾ,
ਚੀਕੇ ਘੱਗਰਾ ਵੀ ਸਣੀਏ ਤੇਰਾ।
ਲੋਕਾਂ ਹੋਰਾਂ ਨੇ ਬੰਨੀਆਂ ਖੱਟੀਆਂ ਪੀਲੀਆਂ,
ਹੋਰਾਂ ਨੇ ਬੰਨੀਆਂ ਖੱਟੀਆਂ ਪੀਲੀਆਂ, ਨਹੀਂ
ਹੋਰਾਂ ਨੇ ਬੰਨੀਆਂ ਹੋਰਾਂ ਨੇ ਬੰਨੀਆਂ ਖੱਟੀਆਂ ਪੀਲੀਆਂ,
ਹੋਰਾਂ ਨੇ ਬੰਨੀਆਂ ਖੱਟੀਆਂ ਪੀਲੀਆਂ।
ਕਾਲੀ ਬੰਨੀ ਤੇਰੇ, ਮੈਂ ਕਿਹਾ ਕਾਲੀ ਬੰਨੀ ਤੇਰੇ,
ਸਰਪੰਚ ਦਾ ਭਰਾ ਇਹ, ਕਾਲੀ ਬੰਨੀ ਤੇਰੇ। ਮੈਂ ਕਿਹਾ ਕਾਲੀ ਬੰਨੀ ਤੇਰੇ।
ਮੈਂ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ, ਜਾਦੂ ਕਰ ਦੂੰਗੀ, ਜਾਦੂ ਕਰ ਦੂੰਗੀ।
ਮੈਂ ਜਾਦੂ ਕਰ ਦੂੰਗੀ,
ਰੜ ਕੇ ਰੜ ਕੇ ਰੜ ਕੇ ਵੇ,
ਰੜ ਕੇ ਰੜ ਕੇ ਰੜ ਕੇ ਵੇ।
ਸਰਦਾਰ ਜੀ ਗੁੱਸਾ ਨਹੀਂ ਕਰਨਾ, ਤੀਆਂ ਦਾ ਮੇਲਾ, ਧੀਆਂ ਦਾ ਮੇਲਾ।
ਓਰੇ ਗੇੜਾ ਦੇ ਇੱਕ,
ਉੱਥੇ ਗੇੜਾ ਦੋ, ਕਹਿੰਦੇ ਆ ਜਾਓ ਉੱਥੇ ਆ ਜਾਓ।
ਇਹਨਾਂ ਦੇ ਮਾਰੋ ਸਿਰ ਤੇ ਹੱਥ ਗੇੜਾ। ਉਰੇ ਆ ਜਾ ਯਾਰ, ਇਹ ਸਾਡਾ ਭਾਂਜਾ।
ਸਾਡਾ ਫੇਰ ਵੀ
ਚਲੋ ਉੱਥੇ।
ਦੇਖੋ ਜੀ।
ਆ ਮੁੰਡੇ ਦਾ ਨਵਾਂ ਵਿਆਹ ਹੋਇਆ ਕਹਿੰਦੇ।
ਆ ਸਾਡੇ ਭਾਂਜੇ ਦਾ ਵਿਆਹ ਏ।
ਅੱਛਾ।
ਗੱਡ ਗਈ ਏ, ਬੋਲੀ ਦੇ ਦੋ।
ਲੈ ਆ ਬਸ।
ਓ ਯਾਰ ਕਰਦੇ ਆ, ਤੂੰ
ਨਾ ਨਾ
ਭਾਣਜੇ ਦੇ ਵਿਆਹ ਦੇ ਵਿੱਚ ਜਾਵਾਂਗੀ।
ਸਾਰਿਆਂ ਨੇ ਦਿੱਤਾ ਸਾਨੂੰ। ਹਾਂ, ਤੁਸੀਂ ਕੱਟੋ ਨਾ।
ਨੀ ਮੈਂ ਭਾਣਜੇ ਦੇ ਵਿਆਹ ਦੇ ਉੱਤੇ ਆਵਾਂਗੀ,
ਨੀ ਮੈਂ ਭਾਣਜੇ ਦੇ ਵਿਆਹ ਦੇ ਉੱਤੇ ਆਵਾਂਗੀ।
ਦੇ ਵਿਆਹ ਦੇ ਉੱਤੇ ਆਵਾਂਗੀ,
ਵਿਆਹ ਦੇ ਉੱਤੇ ਆਵਾਂਗੀ।
ਬਣ ਕੇ ਕਲਰੀ ਮੋਰਨੀ,
ਬਣ
ਕੇ ਕਲਰੀ ਮੋਰਨੀ।
ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਨੱਚਦੀ ਦਾ ਮਾਣ ਰੱਖਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ,
ਨੱਚਦੀ ਦਾ ਮਾਣ ਰੱਖਿਆ।
ਬੋਲੀ ਪੈਣ ਲੱਗੀ ਆ,
ਗਿੱਧਾ ਪੈਣ ਲੱਗਿਆ,
ਪੈਣ ਲੱਗਿਆ,
ਬੋਲੀ ਪੈਣ ਲੱਗੀ ਆ।
ਤੇਰੇ ਸ਼ੌਕ ਦੇ ਕਬੂਤਰ ਸਿੰਘਾਂ ਖਾਣ ਲੱਗੀਆਂ, ਤੇਰੇ ਸ਼ੌਕ ਦੇ ਕਬੂਤਰ ਸਿੰਘਾਂ।
ਮੇਰੀ ਜ਼ਬਾਨ।